ਛੱਤੀਸਗੜ੍ਹ ਦੇ ਬੀਜਾਪੁਰ 'ਚ ਇੱਕ ਵਾਰ ਮੁੜ ਤੋਂ ਨਕਸਲੀ ਹਮਲਾ ਹੋਇਆ। ਇਸ ਹਮਲੇ 'ਚ ਭਾਰਤੀ ਫੌਜ ਦੇ ਤਿੰਨ ਜਵਾਨ ਸ਼ਹੀਦ ਹੋ ਗਏ ਤੇ ਚੌਦਾਂ ਜਵਾਨ ਜ਼ਖਮੀ ਹੋਏ ਨੇ। ਜ਼ਖਮੀ ਜਵਾਨਾਂ ਨੂੰ ਇਲਾਜ ਲਈ ਰਾਏਪੁਰ ਭੇਜਿਆ ਗਿਆ। ਦੇਰ ਰਾਤ ਮੁਕਾਬਲਾ ਚੱਲਦਾ ਰਿਹਾ ਤੇ ਹਮਲਾ ਕੋਬਰਾ, ਐਸਟੀਐਫ, ਡੀਆਰਜੀ ਜਵਾਨਾਂ ਤੇ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਸਾਲ ਦੋ ਹਜ਼ਾਰ ਇੱਕੀ 'ਚ ਹਮਲਾ ਹੋਇਆ ਸੀ ਤੇ ਉਦੋਂ ਦੇਸ਼ ਦੇ ਬਾਈ ਜਵਾਨ ਸ਼ਹੀਦ ਹੋਏ ਸਨ। ਪੁਲਿਸ ਨੇ ਬੀਤੇ ਦਿਨ ਹੀ ਟੈਕਲ ਗੁਡਮ 'ਚ ਸੈਨਿਕਾਂ ਲਈ ਨਵਾਂ ਕੈਂਪ ਖੋਲ੍ਹਿਆ ਸੀ ਤੇ ਉਸੇ ਕੈਂਪ ਦੇ ਕੋਬਰਾ ਐਸਟੀਐਫ ਅਤੇ ਡੀਆਰਜੀ ਦੇ ਜਵਾਨ ਕੈਂਪ ਦੇ ਨੇੜੇ ਜੋਨਗੁੱਡਾ ਅਲੀਗੁੱਡਾ ਵੱਲ ਤਲਾਸ਼ੀ ਲਈ ਨਿਕਲੇ ਤੇ ਜਦੋਂ ਤਲਾਸ਼ੀ ਲਈ ਨਿਕਲੇ ਤਾਂ ਉਦੋਂ ਹੀ ਨਕਸਲੀਆਂ ਨੇ ਹਮਲਾ ਕਰ ਦਿੱਤਾ। ਸਿਲਗਰ ਕੈਂਪ 'ਚ ਮੁੱਢਲੀ ਸਹਾਇਤਾ ਤੋਂ ਬਾਅਦ ਜ਼ਖਮੀ ਜਵਾਨਾਂ ਨੂੰ ਇਲਾਜ ਦੇ ਲਈ ਰਾਏਪੁਰ ਭੇਜਿਆ ਗਿਆ। ਇਸ ਤੋਂ ਪਹਿਲਾਂ ਸਾਲ ਦੋ ਹਜ਼ਾਰ ਇੱਕੀ 'ਚ ਵੀ ਇੱਥੇ ਹਮਲਾ ਹੋਇਆ ਤੇ ਉਦੋਂ ਦੇਸ਼ ਦੇ ਬਾਈ ਜਵਾਨਾਂ ਨੇ ਆਪਣੀ ਜਾਨ ਗਵਾ ਦਿੱਤੀ। ਦੇਸ਼ ਦੇ ਬਾਈ ਜਵਾਨ ਸ਼ਹੀਦ ਹੋਏ ਸਨ। ਸੀਆਰਪੀਐਫ ਦੇ ਕੋਬਰਾ ਕਮਾਂਡੋ ਅਤੇ ਛੱਤੀਸਗੜ੍ਹ ਡੀਆਰਜੀ ਦੇ ਜਵਾਨਾਂ ਨੂੰ ਬੈਕਅਪ ਲਈ ਭੇਜਿਆ ਗਿਆ ਹੈ। ਨਕਸਲੀਆਂ ਨਾਲ ਮੁੱਠਭੇੜ ਦੇਰ ਰਾਤ ਤੱਕ ਜਾਰੀ ਰਹੀ ਤੇ ਹਮਲੇ ਦੀ ਸੂਚਨਾ ਜਿਵੇਂ ਹੀ ਮਿਲੀ ਤਾਂ ਉਸ ਤੋਂ ਬਾਅਦ ਪੁਲਿਸ ਫੋਰਸ ਪਹੁੰਚੀ, ਤਾਂ ਉੱਥੇ ਹੋਰ ਫੋਰਸ ਜਿਹੜੀ ਪਹੁੰਚਦੀ ਹੈ ਤੇ ਲਾਗੇ ਚਾਗੇ ਦੇ ਇਲਾਕਿਆਂ ਨੂੰ ਘੇਰ ਕੇ ਤਲਾਸ਼ੀ ਮੁਹਿੰਮ ਉਹਨਾਂ ਦੇ ਵੱਲੋਂ ਸ਼ੁਰੂ ਕੀਤੀ ਗਈ। ਮਾਓਵਾਦੀਆਂ ਦੀ ਗੋਲੀਬਾਰੀ ਦਾ ਮੂੰਹ ਤੋੜ ਜਵਾਬ ਦਿੰਦਿਆਂ ਭਾਰਤੀ ਸੁਰੱਖਿਆ ਬਲਾਂ ਨੇ ਵੀ ਗੋਲੀਬਾਰੀ ਕੀਤੀ ਤੇ ਕਿਹਾ ਜਾ ਰਿਹਾ ਕਿ ਫੌਜ ਦੀ ਗੋਲੀਬਾਰੀ ਤੋਂ ਬਾਅਦ ਨਕਸਲੀ ਉੱਥੋਂ ਫਰਾਰ ਹੋ ਗਏ। ਇਸ ਤੋਂ ਪਹਿਲਾਂ ਅਪ੍ਰੈਲ ਸਾਲ ਦੋ ਹਜ਼ਾਰ ਇੱਕੀ 'ਚ ਵੀ ਛੱਤੀਸਗੜ੍ਹ ਦੇ ਬੀਜਾਪੁਰ 'ਚ ਇੱਕ ਵੱਡਾ ਨਕਸਲੀ ਹਮਲਾ ਹੋਇਆ ਤੇ ਉਸ ਹਮਲੇ 'ਚ ਬਾਈ ਭਾਰਤੀ ਜਵਾਨ ਸ਼ਹੀਦ ਹੋ ਗਏ ਸੀ। ਇਸ ਹਮਲੇ ਨੂੰ ਹੁਣ ਤੱਕ ਦਾ ਸਭ ਤੋਂ ਵੱਡਾ ਨਕਸਲੀ ਹਮਲਾ ਮੰਨਿਆ ਜਾਂਦਾ ਹੈ। ਹਮਲੇ ਤੋਂ ਬਾਅਦ ਕੀਤੀ ਗਈ ਜਾਂਚ ਤੋਂ ਪਤਾ ਲੱਗਾ ਕਿ ਸਥਾਨਕ ਪਿੰਡ ਦੇ ਲੋਕਾਂ ਨੇ ਜਵਾਨਾਂ ਤੇ ਹਮਲਾ ਕਰਨ ਲਈ ਨਕਸਲੀਆਂ ਦਾ ਸਮਰਥਨ ਕੀਤਾ ਸੀ। ਨਕਸਲੀਆਂ ਨੇ ਹਮਲੇ ਲਈ ਐਲ ਐਮ ਜੀ ਯਾਨੀ ਲਾਈਟ ਮਸ਼ੀਨ ਗਨ ਲਾ ਰੱਖੀ ਸੀ, ਜਿਸ ਕਰਕੇ ਨਕਸਲੀਆਂ ਨੇ ਗੋਲੀਬਾਰੀ ਕੀਤੀ। ਅਧਿਕਾਰਤ ਜਾਣਕਾਰੀ ਅਨੁਸਾਰ ਜਦੋਂ ਹਮਲਾ ਹੋਇਆ ਉਦੋਂ ਸੀਆਰਪੀਐਫ, ਡੀਆਰਜੀ, ਐਸਟੀਐਫ ਅਤੇ ਕੋਬਰਾ ਬਟਾਲੀਅਨ ਦੇ ਦੋ ਹਜ਼ਾਰ ਜਵਾਨ ਇਲਾਕੇ ਦੀ ਤਲਾਸ਼ੀ ਦੇ ਲਈ ਨਿਕਲੇ ਸੀ ਤਾਂ ਉਦੋਂ ਹੀ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ।